ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ, ਜਿਹਦੇ ਵਿੱਚ ਆਪਾਂ ਤੁਹਾਡੇ ਲਈ NMMS ਦੀ ਮੈਂਟਲ ਐਬਿਲਿਟੀ ਦੀਆਂ ਵੱਖ-ਵੱਖ ਵੀਡੀਓਜ਼ ਲੈ ਕੇ ਆਉਂਦੇ ਹਾਂ। ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਪਾਠ ਨੰਬਰ 1, ਅਢੁਕਵੇਂ ਸ਼ਬਦ ਅਤੇ ਸ਼ਬਦ ਸਮਰੂਪਤਾ। ਇਹਦੇ ਵਿੱਚ ਅਸੀਂ ਸਿੱਖਾਂਗੇ ਕਿ ਸ਼ਬਦਾਂ ਵਿੱਚੋਂ ਵੱਖਰਾ ਕਿਹੜਾ ਹੈ। ਹਾਂਜੀ ਪਿਆਰੇ ਵਿਦਿਆਰਥੀਓ, ਆਪਣੇ ਕੋਲ ਪਹਿਲਾ ਸਵਾਲ ਹੈ, ਹੇਠ ਲਿਖਿਆਂ ਵਿੱਚੋਂ ਅਢੁਕਵਾਂ ਸ਼ਬਦ ਲੱਭੋ, ਵੱਖਰਾ ਸ਼ਬਦ ਲੱਭੋ। ਪਹਿਲਾ ਹੈਗਾ ਜੱਜ, ਵਕੀਲ, ਗਵਾਹ, ਵਸੀਕਾ ਨਵੀਸ। ਹੁਣ ਇਹਦੇ ਵਿੱਚ ਜਿਹੜਾ ਊੜਾ, ਆੜਾ ਤੇ ਸੱਸਾ ਹੈ, ਇਹ ਅਦਾਲਤ ਨਾਲ, ਕਚਹਿਰੀਆਂ ਨਾਲ ਸੰਬੰਧਿਤ ਵਿਅਕਤੀ ਨੇ, ਜਿਹੜੇ ਉੱਥੇ ਮੌਜੂਦ ਦੇ ਅਫਸਰ ਨੇ ਜਾਂ ਉਸ ਉਸ ਜਗ੍ਹਾ ਤੇ ਰਹਿਣ ਵਾਲੇ ਨੇ ਜਾਂ ਉਸ ਸੰਸਥਾ ਦੇ ਨੇ। ਪਰ ਇਹਨਾਂ ਵਿੱਚੋਂ ਗਵਾਹ ਹੈ ਜਿਹੜਾ, ਉਹ ਬਦਲਦਾ ਰਹਿੰਦਾ, ਉਹ ਕੋਈ ਸਰਕਾਰੀ ਅਫਸਰ ਨਹੀਂ ਹੈਗਾ ਤੇ ਉਹ ਉਸ ਅਦਾਲਤ ਦੇ ਬਾਹਰੋਂ ਆਉਂਦਾ ਹੈ। ਇਸ ਲਈ ਇਹਨਾਂ ਵਿੱਚੋਂ ਵੱਖਰਾ ਹੈ ਗਵਾਹ। ਇਸੇ ਤਰ੍ਹਾਂ ਆਪਣਾ ਦੂਜਾ ਸਵਾਲ ਹੈ, ਹੇਠ ਲਿਖਿਆਂ ਵਿੱਚੋਂ ਵੱਖਰਾ ਲੱਭੋ। ਇਹਨਾਂ ਵਿੱਚ ਆਪਾਂ ਵੱਖਰਾ ਸ਼ਬਦ ਹੀ ਵੇਖਣਾ ਸਾਰਿਆਂ 'ਚ। ਜਨਵਰੀ, ਫਰਵਰੀ, ਮਾਰਚ, ਜੁਲਾਈ। ਹੁਣ ਇਹਦੇ ਵਿੱਚ ਬਹੁਤ ਸਾਰੇ ਬੱਚੇ ਕਨਫਿਊਜ਼ ਹੋ ਜਾਂਦੇ ਨੇ ਕਿ ਇਹ ਤਾਂ ਮਹੀਨਿਆਂ ਦੇ ਨਾਂ ਨੇ, ਇਹਨਾਂ ਵਿੱਚ ਕੀ ਫਰਕ ਹੋ ਸਕਦਾ ਹੈ? ਇਹਨਾਂ ਵਿੱਚ ਫਰਕ ਹੈ ਬੇਟਾ, ਜਨਵਰੀ 31 ਦਿਨਾਂ ਦਾ ਹੁੰਦਾ ਹੈ, ਮਾਰਚ 31 ਦਿਨਾਂ ਦਾ ਹੁੰਦਾ ਹੈ ਅਤੇ ਜੁਲਾਈ 31 ਦਿਨਾਂ ਦਾ ਹੁੰਦਾ ਹੈ। ਫਰਵਰੀ 28 ਜਾਂ 29 ਦਿਨਾਂ ਦਾ ਹੁੰਦਾ ਹੈ। ਇਸ ਲਈ ਇਹਦਾ ਵਖਰੇਵਾਂ ਇਹ ਹੈ ਕਿ ਇਸ ਵਿੱਚ ਫਰਵਰੀ ਵੱਖਰਾ ਹੈ, ਕਿਉਂਕਿ ਬਾਕੀ ਸਾਰੇ ਮਹੀਨਿਆਂ ਵਿੱਚ ਦਿਨਾਂ ਦੀ ਗਿਣਤੀ 31 ਹੁੰਦੀ ਹੈ, ਫਰਵਰੀ ਵਿੱਚ ਨਹੀਂ। ਇਸ ਲਈ ਇਹਦਾ ਉੱਤਰ ਹੈ ਫਰਵਰੀ। ਪਿਆਰੇ ਵਿਦਿਆਰਥੀਓ, ਇਸ ਤੋਂ ਬਾਅਦ ਆਪਣਾ ਤੀਜਾ ਸਵਾਲ ਹੈ ਕਿ ਇਹਨਾਂ ਵਿੱਚੋਂ ਢੁਕਵਾਂ ਸ਼ਬਦ ਲੱਭੋ। ਭਾਰਤ, ਇਸਲਾਮਾਬਾਦ, ਸ਼੍ਰੀਲੰਕਾ, ਨੇਪਾਲ। ਜੇ ਇਹਨਾਂ ਨੂੰ ਆਪਾਂ ਧਿਆਨ ਨਾਲ ਦੇਖਦੇ ਹਾਂ, ਜਿਹੜੇ ਵਿਦਿਆਰਥੀ ਦੇਸ਼ ਦੀਆਂ, ਰਾਜ ਦੀਆਂ ਰਾਜਧਾਨੀਆਂ ਦੇ ਨਾਮ ਯਾਦ ਰੱਖਦੇ ਨੇ, ਉਹਨਾਂ ਨੂੰ ਇਹ ਸਵਾਲ ਸੌਖਾ ਹੀ ਸਮਝ ਆ ਜਾਣਾ। ਸਭ ਤੋਂ ਪਹਿਲਾਂ ਭਾਰਤ ਹੈ, ਇਸਲਾਮਾਬਾਦ, ਸ਼੍ਰੀਲੰਕਾ, ਨੇਪਾਲ। ਭਾਰਤ, ਸ਼੍ਰੀਲੰਕਾ ਤੇ ਨੇਪਾਲ ਬੇਟੇ ਇਹ ਦੇਸ਼ਾਂ ਦੇ ਨਾਮ ਨੇ, ਇਹ ਕੰਟਰੀਜ਼ ਨੇ, ਤੇ ਇਸਲਾਮਾਬਾਦ ਇੱਕ ਰਾਜਧਾਨੀ ਹੈ, ਕੈਪੀਟਲ ਹੈ। ਇਸ ਲਈ ਇਹਨਾਂ ਵਿੱਚੋਂ ਵੱਖਰਾ ਇਸਲਾਮਾਬਾਦ ਹੈ। ਹਾਂਜੀ ਪਿਆਰੇ ਵਿਦਿਆਰਥੀਓ, ਹੁਣ ਆਪਣਾ ਚੌਥਾ ਸਵਾਲ ਹੈ। ਇਹਦੇ ਵਿੱਚ ਢੁਕਵਾਂ ਸ਼ਬਦ ਪੁੱਛ ਰਿਹਾ ਉਹ ਅੱਖ, ਕੰਨ, ਦਿਲ ਤੇ ਫੇਫੜਾ। ਇਹ ਸਾਰੇ ਸਾਡੇ ਸਰੀਰ ਦੇ ਅੰਗ ਨੇ, ਪਰ ਅੱਖਾਂ ਵੀ ਸਾਡੇ ਕੋਲ ਦੋ ਹੁੰਦੀਆਂ ਨੇ, ਕੰਨ ਵੀ ਦੋ ਹੁੰਦੇ ਨੇ, ਫੇਫੜੇ ਵੀ ਦੋ ਹੁੰਦੇ ਨੇ, ਪਰ ਦਿਲ ਇੱਕ ਹੁੰਦਾ। ਇਸ ਲਈ ਇਹਨਾਂ ਵਿੱਚੋਂ ਵੱਖਰਾ ਦਿਲ ਹੈ, ਕਿਉਂਕਿ ਉਹ ਸਿੰਗਲ ਹੁੰਦਾ, ਬਾਕੀ ਸਾਰੇ ਜੋੜਿਆਂ ਦੇ ਰੂਪ ਵਿੱਚ ਹੁੰਦੇ ਨੇ। ਇਸ ਲਈ ਇਹਦਾ ਉੱਤਰ ਆਊਗਾ ਦਿਲ। ਹਾਂਜੀ ਪਿਆਰੇ ਵਿਦਿਆਰਥੀਓ, ਅੱਗੇ ਆਪਣਾ ਪੰਜਵਾਂ ਸਵਾਲ ਹੈ। ਇਹਦੇ ਵਿੱਚ ਹੁਣ ਦੂਜੀ ਕੰਡੀਸ਼ਨ ਹੈ ਪਾਠ ਦੀ ਕਿ ਹੇਠ ਲਿਖਿਆਂ ਦਾ ਸੰਬੰਧ ਦਰਸਾਓ। ਉਹਨੇ ਆਪਾਂ ਨੂੰ ਦੋ ਦਾ ਸੰਬੰਧ ਪਹਿਲਾਂ ਦਰਸਾਤਾ ਤੇ ਅਗਲੇ ਦਾ ਪੁੱਛਦਾ ਕਿ ਸੰਬੰਧ ਕੀ ਹੋਊਗਾ। ਉਹਨੇ ਸਾਨੂੰ ਦੱਸਤਾ ਕਿ ਜਿਵੇਂ ਦੇਸ਼ ਦਾ ਸੰਬੰਧ ਰਾਸ਼ਟਰਪਤੀ ਨਾਲ ਹੁੰਦਾ ਹੈ ਜਾਂ ਰਾਸ਼ਟਰਪਤੀ ਦਾ ਸੰਬੰਧ ਦੇਸ਼ ਨਾਲ ਹੁੰਦਾ ਹੈ, ਉਸੇ ਤਰ੍ਹਾਂ ਦੇਸ਼ ਦਾ ਸੰਬੰਧ ਰਾਸ਼ਟਰਪਤੀ ਨਾਲ, ਤਾਂ ਰਾਜ ਦਾ ਸੰਬੰਧ ਕਿਸ ਨਾਲ ਹੋਵੇਗਾ? ਉਹ ਕਹਿੰਦਾ ਰਾਜਪਾਲ, ਮੰਤਰੀ, ਮੁੱਖ ਮੰਤਰੀ ਜਾਂ ਨਾਗਰਿਕ। ਇਹ ਸਾਡਾ ਦੇਖੋ, ਰਾਸ਼ਟਰਪਤੀ ਨਾ ਮਾਤਰ ਮੁਖੀ ਹੁੰਦਾ ਹੈ, ਨਾਮਾਤਰ ਮੁਖੀ ਹੁੰਦਾ ਹੈ। ਇਸ ਲਈ ਰਾਜ ਦਾ ਵੀ ਇੱਕ ਨਾਮਾਤਰ ਮੁਖੀ ਹੁੰਦਾ ਹੈ, ਜਿਹਨੂੰ ਅਸੀਂ ਬੋਲਦੇ ਹਾਂ ਰਾਜਪਾਲ। ਜਿਸ ਤਰ੍ਹਾਂ ਦੇਸ਼ ਦਾ ਰਾਸ਼ਟਰਪਤੀ ਹੁੰਦਾ ਹੈ, ਉਸ ਤਰ੍ਹਾਂ ਰਾਜ ਦਾ ਰਾਜਪਾਲ ਹੁੰਦਾ ਹੈ। ਇਸ ਲਈ ਇਹਦਾ ਉੱਤਰ ਆਊਗਾ ਊੜਾ ਆਪਸ਼ਨ, ਰਾਜਪਾਲ। ਪਿਆਰੇ ਵਿਦਿਆਰਥੀਓ, ਇਸੇ ਤਰ੍ਹਾਂ ਆਪਣਾ ਹੇਠ ਲਿਖਿਆਂ ਦਾ ਸੰਬੰਧ ਦਰਸਾਓ ਵਿੱਚ ਦੂਜਾ ਕੁਐਸਚਨ, ਯਾਨੀ ਕਿ ਛੇਵਾਂ ਕੁਐਸਚਨ ਹੈ, ਮੋਚੀ ਦਾ ਸੰਬੰਧ ਉਹਨੇ ਸਾਨੂੰ ਦਰਸਾਇਆ ਕਿ ਚਮੜੇ ਨਾਲ ਹੈ। ਸਭ ਤੋਂ ਪਹਿਲਾਂ ਉਹ ਸਾਨੂੰ ਦੱਸਦਾ ਹੈ ਕਿ ਉਹ ਪ੍ਰਸ਼ਨ ਵਿੱਚ ਇੱਕ ਉਦਾਹਰਨ ਦਿੰਦਾ ਹੈ ਕਿ ਮੋਚੀ ਦਾ ਸੰਬੰਧ ਚਮੜੇ ਨਾਲ ਹੈ, ਤਾਂ ਤਰਖਾਣ ਦਾ ਸੰਬੰਧ ਕਿਸ ਦੇ ਨਾਲ ਹੋਵੇਗਾ? ਇਸ ਤਰ੍ਹਾਂ ਹੁਣ ਜਿਹੜਾ ਚਮੜਾ ਹੈ, ਇਹ ਇਹਦਾ ਕੱਚਾ ਮਾਲ ਹੈ, ਕੱਚਾ ਮਾਲ, ਰਾਅ ਮਟੀਰੀਅਲ। ਜਿਵੇਂ ਚੀਨੀ ਬਣਾਉਣ ਲਈ ਗੰਨਾ ਹੁੰਦਾ ਸਾਡਾ ਰਾਅ ਮਟੀਰੀਅਲ, ਠੀਕ ਹੈ। ਇਸੇ ਤਰ੍ਹਾਂ ਮੋਚੀ ਚਮੜੇ ਦਾ ਕੰਮ ਕਰਦਾ ਹੈ, ਜੁੱਤੀਆਂ ਬਣਾਉਂਦਾ ਹੈ, ਤਾਂ ਉਹਦਾ ਰਾਅ ਮਟੀਰੀਅਲ ਹੈ ਚਮੜਾ। ਇਸੇ ਤਰ੍ਹਾਂ ਤਰਖਾਣ ਲੱਕੜ ਦਾ ਕੰਮ ਕਰਦਾ ਹੈ, ਫਰਨੀਚਰ ਬਣਾਉਂਦਾ ਹੈ, ਤੇ ਉਹਦਾ ਰਾਅ ਮਟੀਰੀਅਲ ਹੈ ਲੱਕੜ। ਇਸ ਤਰ੍ਹਾਂ ਇਸ ਸਵਾਲ ਦਾ ਜਵਾਬ ਆਵੇਗਾ ਤਰਖਾਣ ਦਾ ਸੰਬੰਧ ਲੱਕੜ। ਪਿਆਰੇ ਵਿਦਿਆਰਥੀਓ, ਆਪਣਾ ਸੱਤਵਾਂ ਸਵਾਲ ਹੈ ਇਸੇ ਲੜੀ ਵਿੱਚ ਸੰਬੰਧ ਦਰਸਾਉਣ ਵਿੱਚ, ਜੇਕਰ ਕਾਗਜ਼ ਦਾ ਸੰਬੰਧ ਕਿਤਾਬ ਨਾਲ ਹੈ ਤਾਂ ਇੱਟਾਂ ਦਾ ਸੰਬੰਧ ਕਿਸ ਨਾਲ ਹੋਵੇਗਾ? ਇਸੇ ਤਰੀਕੇ ਨਾਲ ਹੈ, ਕਾਗਜ਼ਾਂ ਨੂੰ ਮਿਲਾ ਕੇ ਜਦੋਂ ਇਕੱਠੇ ਹੋ ਜਾਂਦੇ ਨੇ ਤਾਂ ਇੱਕ ਪੁਸਤਕ ਬਣ ਜਾਂਦੀ ਹੈ, ਕਿਤਾਬ ਬਣ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਇੱਟਾਂ ਨੂੰ ਇਕੱਠਾ ਕਰਦੇ ਹਾਂ ਤਾਂ ਕੀ ਬਣਦਾ? ਸਾਡੀ ਬਿਲਡਿੰਗ। ਤਾਂ ਇਸ ਤਰ੍ਹਾਂ ਇਹਦਾ ਆ ਜਾਵੇਗਾ ਉੱਤਰ ਬਿਲਡਿੰਗ ਜਾਂ ਇਮਾਰਤ। ਇਸ ਲਈ ਇਹਦਾ ਉੱਤਰ ਆਵੇਗਾ ਇੱਟਾਂ ਦਾ ਸੰਬੰਧ ਬਿਲਡਿੰਗ। ਹਾਂਜੀ ਪਿਆਰੇ ਵਿਦਿਆਰਥੀਓ, ਇਸੇ ਲੜੀ ਵਿੱਚ ਆਪਣਾ ਅੱਠਵਾਂ ਸਵਾਲ ਹੈ ਕਿ ਜੇਕਰ ਬੈਟ ਦਾ ਸੰਬੰਧ ਕ੍ਰਿਕਟ ਨਾਲ ਹੈ ਤਾਂ ਰੈਕੇਟ ਦਾ ਸੰਬੰਧ ਕਿਹਦੇ ਨਾਲ ਹੋਵੇਗਾ? ਹੁਣ ਆਪਾਂ ਦੇਖਿਆ ਵੀ ਬੈਟ ਨਾਲ ਕੀ ਖੇਡਿਆ ਜਾਂਦਾ? ਕ੍ਰਿਕਟ। ਤੇ ਰੈਕੇਟ ਨਾਲ ਕੀ ਖੇਡਿਆ ਜਾਊਗਾ? ਹਾਕੀ, ਵਾਲੀਬਾਲ, ਬੈਡਮਿੰਟਨ ਜਾਂ ਕਬੱਡੀ? ਉਹ ਸਾਨੂੰ ਪਤਾ ਹੈ ਕਿ ਕੀ ਖੇਡਿਆ ਜਾਊਗਾ ਰੈਕੇਟ ਨਾਲ, ਬੈਡਮਿੰਟਨ। ਇਸ ਲਈ ਇਹਦਾ ਆਨਸਰ ਹੈਗਾ ਬੈਡਮਿੰਟਨ। ਤੇ ਦੋਸਤੋ, ਅੱਜ ਆਪਾਂ ਲੈਸਨ 1 ਕੀਤਾ ਹੈ ਤੇ ਇਸ ਤੋਂ ਬਾਅਦ ਹੋਰ ਵੀ ਤੁਹਾਨੂੰ ਲੈਸਨ ਪਾਉਂਦੇ ਰਹਾਂਗੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।